ਇਸ ਵੀਰ ਦੇ ਇਸ ਟਾਈਮ ਇੱਕ ਹਸਪੀਟਲ ਦੀ ਵਰਦੀ ਪਾਈ ਵੀ ਹੈ ਜੀ। ਦਹੇੜੂ ਪਿੰਡ ਦੱਸ ਰਹੇ ਨੇ ਜੀ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਕੀ ਨਾਮ ਆ ਜੀ ਭਰਾ ਦਾ?
ਗੋਪਾਲ ਸਿੰਘ।
ਉੱਥੇ ਕਿਹੜੇ ਸ਼ਹਿਰ 'ਚ ਰਹਿੰਦੇ ਨੇ ਇਟਲੀ 'ਚ ਜੀ?
ਮਾਰੀਓ ਅੰਕਲ ਦੇ ਕੋਲ, ਪੋਰਨੋ 'ਚ ਲੱਗਿਆ ਹੋਇਆ ਜੀ।
ਅੱਛਾ, ਤੁਸੀਂ ਕਿੰਨੇ ਕੁ ਸਾਲ ਰਹੇ ਜੀ ਉੱਥੇ?
3 ਸਾਲ।
ਹਾਂਜੀ, ਵਾਹਿਗੁਰੂ ਜੀ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ, ਗੁਰੂ ਨਾਨਕ ਦਾ ਦਰ। ਪਿੱਛੇ ਬਿਲਡਿੰਗ ਦਾ ਕਾਰਜ ਚੱਲ ਰਿਹਾ ਜੀ। ਸਾਰੇ ਵੀਰ ਅੰਦਰ ਪ੍ਰਸ਼ਾਦਾ ਛਕ ਰਹੇ ਨੇ ਜੀ। ਤੁਸੀਂ ਦਰਸ਼ਨ ਕਰਦੇ ਰਹਿੰਦੇ ਹੋ ਜਿਹੜਾ, ਉਦਾਂ ਹੀ ਅੱਜ ਇੱਕ ਵੀਰ ਦੁਖੀ ਇਨਸਾਨ ਸਾਡੀ ਜ਼ਿੰਦਗੀ 'ਚ ਆਇਆ ਜੀ ਵੀਰ। ਗੁਰੂ ਮਹਾਰਾਜ ਕਿਰਪਾ ਕਰਨ, ਉਹ ਜਿੱਦਾਂ ਠੀਕ ਹੋ ਰਹੇ ਨੇ ਉਦਾਂ ਹੀ ਪ੍ਰਦੀਪ ਬਾਈ ਵੀ ਠੀਕ ਹੋ ਕੇ ਆਪਣੇ ਘਰੇ ਜਾਵੇ ਜੀ, ਤੰਦਰੁਸਤੀਆਂ, ਜਵਾਨੀਆਂ, ਜਿਹੜਾ ਜ਼ਿੰਦਗੀ 'ਚ ਆਨੰਦ ਲਵੇ ਆਪਣੀ ਜ਼ਿੰਦਗੀ ਦਾ। ਪ੍ਰਦੀਪ ਬਾਈ, ਆ ਜਾਓ ਜੀ।
ਬਾਈ, ਇਹ ਦੂਜੀ, ਉਹ ਮੇਰੀ ਗੱਡੀ, ਦੂਜੀ ਚੱਪਲਾਂ ਨੇ ਉਹ ਪਤਾ।
ਹਾਂ, ਕੋਈ ਨਾ, ਆਪਾਂ ਕੱਢ ਲੈਣੇ ਚੱਪਲਾਂ, ਤੁਸੀਂ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਆ ਦੇ ਬਈ।
ਹਾਂ, ਕੋਈ ਨਾ ਜੀ, ਕੋਈ ਨਾ, ਆ ਜਾਓ, ਆ ਜਾਓ, ਆ ਜਾਓ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਈ ਜੀ, ਦੇਖ ਲਓ ਸਮਾਂ ਕੈਸਾ ਬਣ ਗਿਆ ਸਾਡੇ ਪੰਜਾਬ ਤੇ। ਇਹ ਬੰਦਾ ਇਟਲੀ ਵੀ ਰਹਿ ਕੇ ਆਇਆ ਜੀ। ਦਹੇੜੂ ਲੁਧਿਆਣੇ ਦਾ ਐਡਰੈਸ ਦੱਸਦਾ। ਇੱਕ ਗਲਾਸ ਦੇਖ ਲਓ ਤੁਸੀਂ, ਕਿੰਨਾ ਕੀੜਾ ਹੋਊ, ਤੁਹਾਡੇ ਸਾਹਮਣੇ ਆ ਵੀਰੇ। ਦੋਸਤੋ, ਇਹ ਜਿਹੜੇ ਤੁਸੀਂ ਜੀਆਂ ਨੂੰ ਇਸ ਟਾਈਮ ਦੇਖ ਰਹੇ ਹੋ, ਇਹ ਗਲਾਸ ਦੇ ਵਿੱਚ ਰੁੱਗਾਂ ਦਾ ਰੁੱਗ ਜਿਹੜਾ ਕੀੜੇ ਭਰੇ ਪਏ ਨੇ ਜੀ। ਇਹ ਕੀੜੇ ਇੱਕ ਇਨਸਾਨ ਦੇ ਲੱਤ ਦੇ ਵਿੱਚੋਂ ਨਿਕਲੇ ਨੇ ਜੀ। 1 ਘੰਟਾ ਅਸੀਂ ਡਰੈਸਿੰਗ ਕੀਤੀ, 1 ਘੰਟਾ ਕੀੜੇ ਨਿਕਲੀ ਹੋ ਗਏ, ਨਿਕਲੀ ਹੋ ਗਏ। ਤੁਸੀਂ ਹੁਣ ਦੇਖ ਰਹੇ ਹੋ ਵੀਡੀਓ ਦੇ ਵਿੱਚ। ਔਰ ਇਹ ਇਨਸਾਨ ਸਾਡੇ ਪੰਜਾਬ ਦਾ ਵੀਰ ਆ, ਪੰਜਾਬ ਦਾ ਹੀ ਰਹਿਣ ਵਾਲਾ, ਔਰ ਇਟਲੀ ਦੀ ਧਰਤੀ 'ਚ 3 ਸਾਲ ਰਹਿ ਕੇ ਆਏ ਵੀਰ ਇਹ। ਪਰ ਅੱਜ ਐਸੇ ਹਾਲਾਤਾਂ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਨਰਕ ਕੱਟਦੇ ਫਿਰ ਰਹੇ ਸੀ ਸੜਕਾਂ ਦੇ ਉੱਪਰ। ਇਹਨਾਂ ਨੇ ਰੱਸੀਆਂ ਉੱਪਰ ਪੱਟੀਆਂ ਬੰਨ੍ਹ ਰੱਖੀਆਂ ਸੀ, ਵਿੱਚ ਪੈਰ ਦੇ ਗਿੱਟੇ ਦੇ ਵਿੱਚ ਇੰਨੇ ਜ਼ਿਆਦਾ ਕੀੜੇ ਤੁਹਾਡੇ ਸਾਹਮਣੇ ਨੇ ਜੀ। ਔਰ ਤੁਸੀਂ ਸਾਰੇ ਭੈਣ ਭਰਾ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਜੋ ਆਪਾਂ ਨੂੰ ਇਹਨਾਂ ਦਾ ਘਰ ਮਿਲ ਜੇ। ਇਹ ਆਪਣਾ ਦਹੇੜੂ ਪਿੰਡ ਦੱਸਦੇ ਨੇ, ਪ੍ਰਦੀਪ ਸਿੰਘ ਨਾਮ ਦੱਸਿਆ ਜੀ, ਲੁਧਿਆਣੇ ਜ਼ਿਲ੍ਹੇ 'ਚ। ਔਰ ਇਹਨਾਂ ਨੇ ਦੱਸਿਆ ਵੀ ਅਸੀਂ ਦੋਨੇ ਭਰਾ ਇਟਲੀ ਰਹਿੰਦੇ ਸੀ, ਇਟਲੀ ਦੇ ਵਿੱਚ ਕੰਮ ਕਰਦੇ ਸੀ, ਸਾਡਾ ਵਧੀਆ ਪਰਿਵਾਰ। ਇਹਨਾਂ ਨੇ ਦੱਸਿਆ ਵੀ ਮੇਰੀਆਂ ਬੇਟੀਆਂ ਵੀ ਹੈਗੀਆਂ, ਬੇਟੇ ਵੀ ਹੈਗੇ, ਪਰ ਇਹਨਾਂ ਦੇ ਇੱਕ ਹਸਪੀਟਲ ਦੀ ਜਿਹੜੀ ਵਰਦੀ ਪਾਈ ਵੀ ਆ, ਹੁਣ ਸਾਨੂੰ ਸਮਝ ਤੋਂ ਬਾਹਰ ਆ ਵੀ ਇਹ ਹਸਪੀਟਲ ਚੋਂ ਭੱਜ ਕੇ ਆਏ ਨੇ। ਦਿਮਾਗੀ ਪ੍ਰੋਬਲਮ ਵੀ ਬਿਲਕੁਲ ਹੈਗੀ ਆ, ਪਰ ਆਹ ਕੀੜਿਆਂ ਤੋਂ ਅੰਦਾਜ਼ਾ ਤੁਸੀਂ ਲਾਓ ਸਾਡੇ ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਿੱਥੇ ਪਹੁੰਚ ਚੁੱਕੇ ਨੇ ਜੀ। ਸਾਡੇ ਇਨਸਾਨ ਨੂੰ, ਇੱਦਾਂ ਦੇ ਵੀਰਾਂ ਨੂੰ, ਪ੍ਰਦੀਪ ਸਿੰਘ ਵਰਗੇ ਵੀਰਾਂ ਨੂੰ ਕੀੜੇ ਸਾਡੇ ਜਿਹੜਾ ਸਾਡੇ ਨੌਜਵਾਨੀ ਨੂੰ ਖਾ ਰਹੇ ਨੇ, ਸਾਡੇ ਬੁਢਾਪੇ ਨੂੰ ਖਾ ਰਹੇ ਨੇ ਜੀ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਇਸ ਟਾਈਮ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਆ ਜੀ। ਇੱਥੇ ਇਸ ਟਾਈਮ 130 ਦੇ ਕਰੀਬ ਐਸੀਆਂ ਰੂਹਾਂ ਨੇ ਜੀ, ਜਿਹੜੀਆਂ ਪੰਜਾਬ ਦੀਆਂ ਹੀ ਨੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ 90%, 95% ਪੰਜਾਬ ਦੇ ਵੀਰ ਮਿਲਣਗੇ, ਜਿਨ੍ਹਾਂ ਨੂੰ ਕਿਤੇ ਕਿਤੇ ਫੈਮਲੀਆਂ ਵੀ ਮਿਲਣ ਨਹੀਂ ਆਉਂਦੀਆਂ। ਕਿਤੇ ਕਿਤੇ ਅਸੀਂ ਵੀਡੀਓ ਪਾਉਂਦੇ ਹਾਂ ਵੀ ਭਾਈ ਤੁਸੀਂ ਤੁਹਾਡੇ ਮੈਂਬਰ ਨੂੰ ਮਿਲੇ ਜਾਓ ਆ ਕੇ। ਕਿਤੇ ਕਿਤੇ ਪਰਿਵਾਰ ਕਹਿੰਦਾ ਜੇ ਮਰ ਗਿਆ ਤੁਸੀਂ ਚੱਕ ਕੇ ਫੂਕ ਦਿਓ, ਅਸੀਂ ਨੇ ਨਹੀਂ ਆਉਣਾ। ਐਸੇ ਹਾਲਾਤ ਸਾਡੇ ਬਣ ਗਏ।